ਮੈਂ ਮਤੇ ਕੀ ਕਹਿਣਾ ਚਾਹੂੰਗਾ ਜਿਹੜਾ ਇਹ ਗਲੀ ਦੇ ਹਾਲਾਤ ਨੇ ਬੱਤ ਬੱਤਰ ਹੋ ਗਏ। ਬਸ ਠੀਕ ਹੋਣੇ ਚਾਹੀਦੇ। ਮੇਰੇ ਨਰਕ ਦੀ ਜ਼ਿੰਦਗੀ ਜਿਉ ਰਹਿਆ। ਇਹਦੇ ਉੱਤੋਂ ਨਹੀਂ ਹੋਰ ਕੀ ਕਹਾਂਵਾਂਗੇ। ਬਹੁਤ ਬੁਰਾ ਹਾਲ ਹੈ। ਅੱਜ ਦੀ ਅੱਜ ਤੋਂ 15 ਸਾਲ ਦਾ ਇਹੀ ਸੰਘਰਸ਼ ਆ ਰਿਹਾ ਜਿੰਨੇ ਵੀ ਆਪਣਾ ਐਮਸੀ ਜਿੰਨੇ ਵੀ ਜਿੱਤ ਕੇ ਗਏ ਨੇ ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ। ਜੇ ਗੱਲ ਕਰੀਏ ਕਿ ਟੂਟੀਆਂ ਦਾ ਪਾਣੀ ਦਾ ਵੀ ਬੁਰਾ ਹਾਲ ਹੋਣਾ। ਸਮਰਸੀ ਵੱਲ ਲਵਾਏ ਨੇ ਬੇਟੇ ਜਿੰਨਾ ਕਿ ਸਮਰਸੀ ਵੱਲ ਦੀ ਗੰਜੈਸ ਨਹੀਂ ਦੇਖਿਆ ਜਾਵੇ ਉਹਨਾਂ ਦੇ ਘਰੇ ਕੀ ਹਾਲ ਹੈਗਾ। ਬਹੁਤ ਜਿਆਦੇ ਹੈ ਰਾਤ ਕਾਇ ਕਰਾ ਨੂੰ ਪਾਣੀ ਭਰਾਇਆ ਹੈਗਾ ਸਮਰਸੀ ਪੈ ਲੱਗਿਆ ਹੈ ਵੀ ਪਾਣੀ ਪੀਓ ਨਾ ਤੁਸੀਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗਦੇ ਅਸੀਂ ਤਾਂ ਇਹੀ ਮੰਗ ਕਰਦੇ ਬੇਟੇ ਸਾਡੀ ਇਹ ਗਲੀ ਉੱਚੀ ਚੱਕੀ ਜਾਵੇ ਤੇ ਪਾਣੀ ਦਾ ਨਿਕਾਸ ਕੀਤਾ ਜਾਵੇ ਸਾਡੀਆਂ ਹਾਉਦੀਆਂ ਨੇ ਢੱਕਣ ਸਾਰੇ ਟੁੱਟੇ ਪਏ ਨੇ ਕਿ ਕੋਈ ਸਾਰ ਨਹੀਂ ਲੈ ਰਿਹਾ ਬੇਟੇ ਜਰ ਪਾਣੀ ਜਰਾ ਨਾਮ ਅਸਤਿੰਦਰ ਸੈਣੀ ਮੈਂ ਮਿਊਨਿਸਪਲ ਕਾਉਂਸਲਰ ਇਥੋਂ ਵਾਰਡ ਨੰਬਰ 28 ਤੋਂ ਚੁਣਿਆ ਗਿਆ ਆਜ਼ਾਦ ਤੋਂ ਜੀ ਸਾਹਿਬ ਕਿਸ ਤਰ੍ਹਾਂ ਦੇ ਜਿਹੜਾ ਗੰਦਾ ਲੋਕ ਪੀਂਦੇ ਅਸੀਂ ਸੁਰੂਤੋਂ ਹੀ ਲਈ ਜਦ ਲੜਦੇ ਆ ਰਹੇ 8-10 ਸਾਲ ਤੋਂ ਸੂਰਤ ਦੇ 70% ਲੋਕ ਗੰਦਾ ਪਾਣੀ ਪੀ ਰਹੇ ਨੇ ਸੀਵਰੇਜ ਦੀ ਬਹੁਤ ਭਿਆਨਕ ਜੋ ਸਥਿਤੀ ਹੈ ਸੁਰੂਰ ਦੀ ਬਸਟ ਪੋਜੀਸ਼ਨ ਹੋਈ ਪਈ ਹੈ ਕਿੰਨੀ ਦੇਰ ਦਾ ਤੁਸੀਂ ਦੇਖਿਆ ਨਾ ਡੀਸੀ ਕੋਠੀ ਕੋਲੇ ਕੁੱਡੇ-ਕੁੱਡੇ ਵੱਡੇ ਪਾਈਪ ਲੈ ਕੇ ਰੱਖ-ਰੱਖ ਕੇ ਨੇ ਐਂਦੀ ਰੱਖ ਰੱਖੇ ਨੇ ਉਹ ਤਾਂ ਦਿਖਾਵਾ ਹੈ ਅੱਜ 70% ਲੋਕ ਗੰਦਾ ਪਾਣੀ ਪੀ ਰਹੇ ਨੇ ਸੁਰੂਰ ਦੀ ਸੀਵਰੇਜ ਦੀ ਬਹੁਤ ਮਾੜੀ ਹਾਲਤ ਹੈ ਚਾਹੇ ਕੱਲੇ ਆਰਾਮ ਬਸਤੀ ਦੀ ਲਾਲੋ ਜਾਂ ਗੰਗਾ ਰਾਮ ਬਸਤੀ ਦੀ ਲਾਲੋ ਰਾਵਣਗਰ ਬਸਤੀ ਦਾ ਲਾਲੋ ਜੀਤਨਗਰ ਦੀ ਲਾਲੋ ਸਾਰੀਆਂ ਆਊਟਰ ਬਸਤੀਆਂ ਸ਼ਾਹਪੁਰਜੀ ਪਲੌਂਜੀ ਕੰਪਨੀ ਨੂੰ 110 ਕਰੋੜ ਰੁਪਏ ਦਾ ਠੇਕਾ ਲੱ타 ਸੀ ਜਿਹੜਾ ਉਹਦੇ ਉਹਨਾਂ ਨੇ ਐਗਰੀਮੈਂਟ ਸਰਕਾਰ ਨਾਲ ਕੀਤਾ ਸੀ ਇੱਕ 20% ਉਹ ਉਸ ਐਗਰੀਮੈਂਟ ਦੇ ਅਨੁਸਾਰ ਕੰਮ ਨਹੀਂ ਕਰ ਰਹੇ ਨਾ ਉਹਤੇ ਖਰੇ ਉਤਰੇ ਨਹੀਂ ਅਸੀਂ ਡੀ ਸਾਹਿਬ ਨੂੰ ਅੱਜ ਮੰਗ ਕਰਕੇ ਆਏ ਆ ਵੀ ਉਹਨਾਂ ਦੇ ਇਨ ਬਿਨ ਜੋ ਐਗਰੀਮੈਂਟ ਉਹਨਾਂ ਦਾ ਲਾਗੂ ਕਰਵਾਇਆ ਜਾਵੇ ਨਾਲ ਉਹਨਾਂ ਨੂੰ ਜੁਰਮਾਨਾ ਲਾਇਆ ਜਾਵੇ ਸ਼ਾਹਪੁਰਜੀ ਪਲੌਂਜੀ ਕੰਪਨੀ ਨੂੰ ਜੋ ਆਪਦੀਆਂ ਸ਼ਰਤਾਂ ਦੇ ਪੂਰੇ ਨਹੀਂ ਉਤਰੇ ਕਿੱਡੀਆਂ ਕਿੱਡੀਆਂ ਵੱਡੀਆਂ ਸ਼ਰਤਾਂ ਦੇ 1% ਵੀ ਪੂਰੇ ਨਹੀਂ ਸਾਰੇ ਸ਼ਹਿਰ ਦੇ ਵਿੱਚ ਸਰੂਰ ਦੇ ਵਿੱਚ ਸੀਵਰ ਬੋਰਡ ਦੀ ਜੋ ਸ਼ਾਹਪੁਰਜੀ ਪਲੌਂਜੀ ਕੰਪਨੀ ਹੈ ਨੌ ਮੁਲਾਜ਼ ਸਾਰੇ ਸ਼ਹਿਰ ਦੇ ਵਿੱਚ ਨੌ ਮਜ਼ਮ ਮ ਕੀ ਕਰ ਸਕਦੇ ਨੇ ਦੋ ਡਰਾਈਵਰ ਨੇ ਅੱਜ ਹਾਲਾਤ ਬੜੇ ਮਾੜੇ ਨੇ ਜ਼ਰੂਰ ਦੇ ਬੜੀ ਮਿਲ ਕੇ ਸੋਚਣ ਦੀ ਗੱਲ ਹੈ ਇਹ ਜਿੱਥੇ ਮੈਂ ਹਮੇਸ਼ਾ ਹੀ ਕਹਿੰਦੇ ਹੁੰਨੇ ਆ ਸੀ ਮੌਜੂਦਾ ਸਰਕਾਰ ਜ਼ਿੰਮੇਵਾਰ ਆ ਉੱਥੇ ਪਰ ਆਹ ਸਾਬਕਾ ਜਿਹੜੇ ਪਾਰਟੀਆਂ ਨੇ ਪਹਿਲਾਂ ਰਹਿ ਚੁੱਕੇ ਮੰਤਰੀ ਐਮ ਐਲ ਏ ਲੀਡਰ ਉਹ ਵੀ ਜ਼ਿੰਮੇਵਾਰ ਨੇ ਇਹ ਗੱਲ ਸਾਰੀ ਗੱਲ ਆ